ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਜਿਵੇਂ ਕਿ ਆਪਣੇ ਚੈਨਲ ਦਾ ਨਾਮ ਸੁਰਖੀ ਬਿੰਦੀ ਆ ਤੇ ਬਾਅਦ ਵਿੱਚ ਆਪਾਂ ਬਦਲ ਕੇ, ਚੈਨਲ ਉਹੀ ਆ ਪਰ ਨਾਮ ਬਦਲਿਆ ਹੈ। ਨਾਮ ਬਦਲ ਕੇ ਆਪਾਂ ਇਹਦਾ ਰੱਖਤਾ Channz vlog. ਤੇ Channz vlog ਮਤਲਬ ਰੱਖ ਦਿੱਤਾ ਤੇ ਕਿਉਂਕਿ ਆਪਾਂ ਹੁਣ ਫੈਮਿਲੀ ਵਲੌਗਸ ਪਾਉਣੇ ਆ, ਇਸ ਕਰਕੇ ਆਪਾਂ ਨਾਮ ਚੇਂਜ ਕਰਤਾ ਹੈ। ਤੇ ਬਾਕੀ ਜਿੱਥੋਂ ਤੱਕ ਸਰਚ ਦੀ ਗੱਲ ਆਉਂਦੀ ਹੈ, ਜੇਕਰ ਤੁਸੀਂ ਕਿਸੇ ਭੈਣ ਭਰਾ ਨੇ ਸਰਚ ਕਰਨਾ ਹੋਵੇ ਤੇ Channz vlog ਤੇ ਜੇ ਨਹੀਂ ਆਉਂਦਾ ਤੇ ਸੁਰਖੀ ਬਿੰਦੀ ਨਾਮ, ਸੁਰਖੀ ਬਿੰਦੀ ਚੈਨਲ ਭਰ ਕੇ ਸਰਚ ਕਰ ਦਿਓ ਤੇ ਆਪਣਾ ਚੈਨਲ ਨਿਕਲ ਆਊਗਾ। ਕਿਉਂਕਿ ਸੁਰਖੀ ਬਿੰਦੀ ਭਰਨ ਤੇ ਸੁਰਖੀ ਬਿੰਦੀ ਫਿਲਮ ਪੰਜਾਬੀ, ਜਿਹੜੀ ਕਿ ਬਹੁਤ ਜ਼ਿਆਦਾ ਮਸ਼ਹੂਰ ਆ, ਉੱਪਰ ਆ ਜਾਂਦੀ ਆ, ਪਰ ਨਾਲ ਚੈਨਲ ਵਰਡ ਭਰੋਗੇ ਤੇ ਆਪਣਾ ਚੈਨਲ ਆ ਜਾਂਦਾ। ਤੇ ਇਹੀ ਰਿਕੁਐਸਟ ਸੀ ਕਿ ਜੇਕਰ ਤੁਹਾਨੂੰ ਚੈਨਲ ਸਰਚ ਕਰਨ ਤੇ ਨਹੀਂ ਆਉਂਦਾ ਤੇ ਤੁਸੀਂ ਸੁਰਖੀ ਬਿੰਦੀ ਨਾਂ ਤੇ ਵੀ ਚੈਨਲ ਨੂੰ ਸਰਚ ਕਰ ਸਕਦੇ ਹੋ।
ਹਾਂਜੀ ਮੈਮ, ਕੀ ਕਰਦੇ ਪਏ ਅੱਜ ਤੁਸੀਂ?
ਅੱਜ ਅਸੀਂ ਕਢਾਈਆਂ ਕਰ ਰਹੇ ਹਾਂ।
ਅੱਛਾ।
ਸਾਨੂੰ ਜਾਚ ਆ ਗਈ ਆ।
ਕਿੱਥੇ ਕੁ ਤੱਕ ਪਹੁੰਚ ਗਏ?
ਦੇਖੋ, ਅਸੀਂ ਇੱਥੋਂ ਕੁ ਤੱਕ ਪਹੁੰਚ ਗਏ ਹਾਂ।
ਹਾਂਜੀ।
ਕੰਮ ਕੁਮ ਕਰਕੇ ਫਿਰ ਲੱਗੇ ਸੀ ਨਾ।
ਵੇਖੋ ਕਿੰਨੇ ਸੋਹਣੇ ਫਲਾਵਰ।
ਸਾਡੇ ਕੋਲ ਗ੍ਰੀਨ ਨਹੀਂ ਸੀ ਹੈਗੀ, ਨਹੀਂ ਤਾਂ ਗ੍ਰੀਨ ਨਾਲ ਆਹ ਵਾਲੀ ਲਾਈਨ ਬਣਾਉਂਦੇ ਨਾ।
ਹਾਂਜੀ।
ਤੇ ਬਾਕੀ ਲਿਆਵਾਂਗੇ ਆਪਾਂ, ਗ੍ਰੀਨ ਲਿਆ ਕੇ ਕਰਾਂਗੇ। ਬਾਕੀ ਆਹ ਫਲਾਵਰ ਬਹੁਤ ਸੋਹਣੇ ਬਣ ਰਹੇ, ਲੀਫ ਵੀ ਹੈ ਨਾ ਸੋਹਣੀਆਂ ਬਣ ਗਈਆਂ।
ਬਹੁਤ ਸੋਹਣੇ। ਬਹੁਤ ਸੋਹਣੀਆਂ।
ਤੇ ਬਾਕੀ YouTube family ਨੂੰ ਸਤਿ ਸ਼੍ਰੀ ਅਕਾਲ।
ਪੂਰੇ ਵੱਟ ਕੱਢੀ ਆਉਂਦੇ ਤੁਸੀਂ ਤਾਂ।
ਕਿਵੇਂ ਹੋ ਤੁਸੀਂ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਤੁਸੀਂ ਵੀ ਆਪਦਾ ਦੁਪਹਿਰ ਦਾ ਟਾਈਮ ਕਿਵੇਂ ਕੱਢਦੇ ਹੋ, ਦੱਸਿਓ। ਅਸੀਂ ਤਾਂ ਬਸ ਐਂ ਬਹਿ ਖਲੋ ਕੇ ਤੇ ਪੁੱਠੇ ਸਿੱਧੇ ਕੰਮ ਕਰਕੇ।
ਸਹੀ ਗੱਲ ਹੈ, ਨਹੀਂ ਪਰ ਬਹੁਤ ਵਧੀਆ ਕਢਾਈ ਕਰਦੇ ਪਏ ਤੁਸੀਂ। ਫਲਾਵਰ ਵੇਖੋ ਕਿੰਨੇ ਸੋਹਣੇ ਬਣਦੇ।
ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਸੂਟ ਕੱਢਿਆ ਜਾਂਦਾ,
ਨਾਲੇ ਸੂਟ ਕੱਢਿਆ ਜਾਂਦਾ, ਸਹੀ ਗੱਲ ਏ।
ਨਾਲੇ ਜਾਚ ਆ ਜੂਗੀ। ਮਤਲਬ ਇੱਕ ਤੇ ਜੇ ਕੋਈ ਮਿਸਟੇਕ ਹੋ ਵੀ ਗਈਆਂ, ਚਲੋ ਇੱਕ ਤੇ ਕਰਕੇ ਅਗਲੇ ਨੈਕਸਟ ਟਾਈਮ ਆਪਣਾ ਹੱਥ, ਜਿਵੇਂ ਜਿਵੇਂ ਕਹਿੰਦੇ ਨੇ ਨਾ, practice makes a man perfect, ਉਸੇ ਤਰ੍ਹਾਂ ਹੀ ਆਪਾਂ ਜਿਵੇਂ ਜਿਵੇਂ ਪਰਫੈਕਟ ਹੁੰਦੇ ਜਾਵਾਂਗੇ ਤੇ ਉਵੇਂ ਉਵੇਂ ਵਧੀਆ ਆਪਣਾ ਹੱਥ ਟਿਕ ਜਾਊਗਾ।
ਹਾਂਜੀ। ਹਾਂਜੀ। ਹਾਂਜੀ, ਸਹੀ ਗੱਲ ਏ। ਹੌਲੀ ਹੌਲੀ ਵੱਲ ਆਜੂਗਾ, ਗਲਤੀਆਂ ਕਰ ਕਰਕੇ ਸਿੱਖੀ ਦਾ।
ਸਹੀ ਗੱਲ ਆ, ਗਲਤੀਆਂ ਤੇ ਸਿੱਖੀਦਾ। ਇਹ ਕਿੱਥੇ ਤੇਰੇ ਕਿਹੜੇ ਕਿਹੜੇ?
ਇੱਕ ਵਾਰੀ ਆ ਸਾਈਡ ਤੇ ਕਰ ਲਈਏ।
ਹੂੰ।
ਕੀ ਕਰਦੇ ਪਏ ਤੁਸੀਂ ਹੁਣ?
ਮੈਂ ਇਹਦੇ ਤੋਂ ਚਲਾਉਣਾ ਸਿੱਖ ਰਹੀ ਲੈਪਟਾਪ।
ਲੈਪਟਾਪ?
ਹੂੰ।
ਹਾਂਜੀ, ਵਧੀਆ ਸਗੋਂ ਤੁਸੀਂ ਸਿੱਖ ਲਓ ਫਿਰ ਐਵੇਂ ਐਵੇਂ ਗਾਂਹ ਦੀ ਗਾਂਹ।
ਮੈਨੂੰ ਉਹੀ ਨਾ, ਮੈਨੂੰ ਨਾ ਥੋੜਾ ਬਾਲਾ ਤਾਂ ਚਲਾਉਣਾ ਆਉਂਦਾ, ਕਦੇ ਚਲਾਇਆ ਨਹੀਂ ਨਾ।
ਹਾਂਜੀ।
ਤੇ ਵੀ ਇਹਦੇ ਤੋਂ ਫਿਰ ਮੈਂ ਕਿਹਾ ਥੋੜਾ ਵੀਡੀਓਜ਼ ਦਾ ਕੰਮ ਸੌਖਾ ਹੋ ਜਾਂਦਾ।
ਹਾਂਜੀ, ਅੱਜ ਵਾਲੇ ਫੁੱਲਾਂ ਵਾਲਾ ਹਿਸਾਬ ਹੀ ਹਨਾ।
ਉਹ ਬਾਜੂ ਡਾਲਾਂਗੇ ਇਹਦੇ।
ਹਾਂ, ਬਸ ਕੋਈ ਵੀ ਚੀਜ਼ ਆ ਹੱਥ ਪਾਇਆ ਹੀ ਆ।
ਹੌਲੀ ਹੌਲੀ।
ਆ ਇਹਦੇ ਤੇ ਆਪਾਂ ਚਲਾ ਨਹੀਂ ਸਕਦੇ,
ਹਾਂਜੀ, ਫਿਰ ਹੱਥੇ ਚੜ ਜਾਂਦੀ।
ਅੱਛਾ।
ਕਿਉਂਕਿ ਇਹ ਤੁਹਾਡੇ ਫੋਨ ਤੇ ਚੱਲਦਾ।
ਤੇ ਇਹਨੂੰ ਚੱਕਦੇ ਫਿਰ।
ਉਂਝ ਵੀ ਚੱਲ ਸਕਦਾ, ਲੌਗਇਨ ਨਾਲ ਅਟੈਚ ਹੋਇਆ ਹੋਇਆ।
ਹੂੰ।
ਆ ਮੇਰੇ ਫੋਨ ਤੇ ਆਲਰੇਡੀ ਚੱਲਦਾ।
ਲੈ ਗਏ ਇੱਥੇ। ਹੁਣ ਇਹ ਸਮਝੋ ਕਿ ਆਪਾਂ ਅਗਲੇ ਚੈਨਲ ਲੱਭਣੇ ਕਿੱਦਾਂ।
ਤੂੰ ਤਾਂ ਨਰਸਰੀ ਵਾਲੀ ਕਲਾਸ ਵਾਂਗੂ ਊੜਾ ਐੜਾ ਥੋੜੀ ਸਿਖਾਉਣਾ ਪਿਆ ਮੈਨੂੰ।
ਆ ਨਾ ਪਤਾ। ਨਿਕਲ ਗਏ ਚੈਨਲ।
ਕਿਹੜੇ ਨਿਕਲੇ ਤੇਰੇ ਮਾਮੇ?
ਆ ਮਾਮੇ ਨਹੀਂ, ਇਹ ਚਾਚੇ ਤਾਏ ਨੇ। ਨਹੀਂ, ਆ ਨਾਨੀ ਆ ਆ।
ਚੱਲ ਤੂੰ।
ਆ ਮੇਰਾ ਚੈਨਲ ਆ।
ਹਾਂ, ਇਹ ਕਿਹੜਾ ਚੈਨਲ? ਮੈਂ ਨਵਾਂ ਹੀ ਚੈਨਲ ਵੇਖ ਲਿਆ, ਤਾਂ ਕੋਈ ਨਾਂ ਨਹੀਂ ਹੈਗਾ।
ਸ਼ਬਦ ਆ ਗਏ ਆਪਾਂ ਇੱਥੇ ਦਾ ਅੱਗੋਂ ਤੁਹਾਨੂੰ ਪਤਾ ਇੱਥੋਂ ਦਾ ਆਪਾਂ ਪਤਾ ਹੀ ਆ YouTube videos, YouTube।
ਇਹਨੂੰ ਕੀ ਬੋਲਦੇ ਆ?
YouTube।
ਨਹੀਂ, ਅੱਗੇ ਅੱਗੇ ਕੀ ਬੋਲਿਆ ਸੀ ਇਹਨੂੰ, ਟ੍ਰਿਗਰ ਨੂੰ?
YouTube ਬੋਲਦੇ। इसको बोले तो इसको बोलते हैं माउस।
ਆਵੇ ਕੁਛ ਆ ਥੰਬਨੇਲ ਵੇਖ ਕਿੰਨਾ ਪਿਆਰਾ ਹੈ ਨਾ ਆ ਥੰਬਨੇਲ।
नाक वाला नहीं, लैपटॉप वाला। आए, बहुत अच्छा है, पर उतरवा कछुआ है। ये क्या आगवाश है?
ਇਹ ਕੌਣ ਸੀ ਲੈਂਗੁਏਜ ਹੈ?
ये देखो गाइस।
ਅੱਛਾ ਮੁੰਡਾ, तुमने अपना नाम क्या ਦੱਸਾ था?
ਸਾਰੀ ਨਹੀਂ ਦਿਖਾਉਣੀ, ਫਿਰ ਤੁਹਾਡਾ ਇੰਟਰਸਟ ਖਰਾਬ ਹੋ ਜਾਣਾ। YouTube ਤੇ ਦੇਖੋ, YouTube ਤੇ।
ਸਹੀ ਗੱਲ ਹੈ।
ਚਲੋ, ਮੈਂ ਤੁਹਾਡੀ ਪ੍ਰਮੋਸ਼ਨ ਵੀ ਕਰਤੀ। ਹਾਂ ਹਾਂ, ਮੇਰੇ ਚ ਕੁਆਲਿਟੀਜ਼ ਬਹੁਤ ਨੇ।
ਨਾ, ਬੜੀਆਂ ਬੜੀਆਂ ਬੜੀਆਂ। ਪਹਿਲਾਂ ਲੌਂਗ ਵੀਡੀਓ ਆ, ਜਿਹੜਾ ਵਲੌਗ ਜਾਣਾ ਉਦੋਂ ਪਹਿਲਾਂ ਤਾਂ ਉਹਨਾਂ ਨੇ ਵੇਖ ਲੈਣੀ ਆ।
ਹਾਂ।
ਛਾਂ ਛਾਂ ਛਾਂ।
ਵਿਊ ਤਾਂ ਸਾਨੂੰ
ਅਵਲ ਤਾਂ ਇੱਕ ਪੁਆਇੰਟ ਖਰੇ ਦੋ ਤਿੰਨ ਲੋਕਾਂ ਨੇ ਵੇਖ ਵੀ ਲਈ ਹੈ।
ਛਾਂ ਛਾਂ ਛਾਂ। ਇੱਥੇ ਆਪਾਂ ਚਲੇ ਗਏ, ਪਲੇਲਿਸਟ ਤੇ ਕਰਤਾ।
ਵੀਰ ਜੀ, ਤੁਸੀਂ ਪਹਿਲਾਂ ਆਉਣਾ ਸੀ ਸਾਡੀ ਪ੍ਰਮੋਸ਼ਨ ਕਰਨ।
ਹਾਂ, ਜਦੋਂ ਅਸੀਂ ਕਾਮਯਾਬ ਹੋਣ ਲੱਗ ਪਏ ਤੇ ਹੁਣ ਪ੍ਰਮੋਸ਼ਨ ਕਰਨ ਆ ਗਏ।
5 ਰੁਪਇਆ ਕੱਢੋ। ਆ ਚੱਕੋ ਇਹਦੇ।
ਸਹੀ ਗੱਲ ਆ। ਹਾਂਜੀ, ਲਾ ਲੀਆਂ ਫਿਰ ਰੋਟੀਆਂ?
ਹੋਰ ਇੱਕੋ ਜਿਹੇ ਸੀ, ਐਂ ਹੀ ਖਾ ਜਾਣੀ ਆ ਸੈੱਟ ਕੀਤੇ ਬਗੈਰ ਹੀ।
ਲੱਗਦਾ ਕੜਾਈ ਤਾਂ ਅੱਜ ਚੱਟ ਕਰਤੀ ਪੂਰੀ।
ਹੋਰ ਮੂੰਹ ਸਾਰੇ ਐ ਪੈਂਦੇ ਜਿਵੇਂ ਬਸ।
ਹਨਾ? ਵੈਸੇ ਨਾ ਸੱਚੀ ਤੁਸੀਂ ਬੜੀ ਸਵਾਦ ਬਣਾਉਂਦੇ ਜੇ।
ਬਸ ਵੀ ਫੜਾ ਛੱਡਿਆ ਕਰ।
ਮੈਂ ਤਾਂ ਤੁਹਾਡੀ ਸਬਜ਼ੀ ਦੀ ਪੱਕੀ ਫੈਨ ਆ।
ਠੀਕ ਹੈ, ਚੱਲ ਕੋਈ ਨੀ।
ਸਬਜ਼ੀ ਦੀ ਕੀ, ਹਰੇਕ ਚੀਜ਼ ਦੀ।
ਚਲੋ, ਜਿੰਨਾ ਚਿਰ ਮੇਰੇ ਹੱਥਾਂ ਦੀਆਂ ਤੁਹਾਡੇ ਕਰਮਾਂ 'ਚ, ਖਾ ਲਿਆ ਕਰੋ।
ਸਹੀ ਗੱਲ ਆ। ਆਹ ਰੋਟੀ ਕਿਹਦੀ?
ਮੁੜ ਕੇ ਤਾਂ ਤੁਸੀਂ ਪਰਾਇਆ ਧਨ ਹੋ ਜਾਣਾ।
ਸਹੀ ਗੱਲ ਏ। ਅਮਨ ਦੇ ਹਿੱਸੇ ਦੀ ਰੋਟੀ ਲਾਈ, ਉਹ ਆਈ ਨਹੀਂ ਵੇਖ ਲੋ।
ਰੋਟੀ ਟੁੱਟ ਗਈ ਪਾਉਣ ਲੱਗਿਆ ਵਿਚਾਰੀ।
ਸਹੀ ਗੱਲ ਏ। ਚਲੋ ਕੋਈ ਨਹੀਂ।
ਦੇਖ ਲਓ ਗਾਇਜ਼, ਦੇਖ ਲਓ, ਦੇਖ ਲਓ, ਫੜੀਜ ਗਈ ਤੁਹਾਡੀ ਚੋਰੀ। ਓਏ ਕਿ ਦੁੱਧ ਕਿਵੇਂ ਘਟਦਾ ਏ? ਲੈ, ਇੱਥੋਂ ਤੱਕ ਲੱਗਾ ਸੀਗਾ, ਹੁਣੇ ਮੈਂ ਵੇਖ ਕੇ ਗਿਆ, ਇੱਥੋਂ ਤੱਕ ਲੱਗਾ ਸੀਗਾ।
ਇੰਨੇ ਚ ਵੀ ਪਾਇਆ ਹੈ।
ਹਾਂ, ਇੰਨਾ ਤੁਸੀਂ ਹੁਣ ਪੀਓਗੇ ਨਾ।
ਆਹੋ।
ਨਾ ਇੰਨਾ ਵੇਲੋ ਦੁੱਧ ਪੀਂਦਾ ਹੈ।
ਇਹਨੇ ਆਪ ਮੈਨੂੰ ਫੋਰਸ ਕੀਤਾ ਵੀ ਮੂੰਹ।
ਆ ਲੈ, ਹੂੰ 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 ਆ ਦੇਖ ਲਓ ਹੁਣ ਆ ਮੈਨੂੰ ਫੜਾਤਾ। ਮੇਰਾ ਕਾਹ ਹੁਣ ਫ੍ਰਿਜ 'ਚ ਰੱਖਿਆ ਨੇ, ਢਿੱਡ ਐਵੇਂ ਨਹੀਂ ਵੱਧ ਗਿਆ ਇੰਨਾ।
ਫਿਰ ਖਾਂਦੇ ਪੀਂਦੇ ਘਰੋਂ ਆਏ ਆ ਤੇ ਖਾਣਾ ਪੀਣਾ ਤਾਂ ਹੈਗਾ ਹੀ ਆ।
ਹਾਂ, ਤੁਸੀਂ ਇੱਥੇ ਬਾਡੀ ਬਿਲਡਿੰਗ ਕਰਨੀ ਹੈ ਜਿਹੜੇ ਤੁਸੀਂ ਦੁੱਧ ਇੰਨਾ ਪੀਂਦੇ।
ਭੁੱਖੇ ਥੋੜੇ ਰਹਿਣਾ।
ਇਹਨਾਂ ਦਾ ਬਾਡੀ ਬਿਲਡਰ ਉਹ ਨਹੀਂ ਪੀਂਦਾ, ਵੱਡਾ ਜਿੰਮ ਵਾਲਾ ਭਾਊ। ਮੈਂ ਇਹਨਾਂ ਦਾ ਜਿੰਮ ਵਾਲਾ ਭਾਊ ਨਹੀਂ ਪੀਂਦਾ। I am going to
ਅਸੀਂ ਬਿਨਾਂ ਜਿਮ ਤੋਂ ਇੱਧਰ ਵੇਖ ਲਾ ਫਿਰ ਦਵਾ ਦੇ।
ਕਿੰਨੇ ਇੰਚੀ ਆ?
ਇਹ ਤਾਂ ਤੈਨੂੰ ਪਤਾ ਹੋਵੇ।
ਆ ਚੈੱਕ ਕਰੋ ਫੋਰਆਰਮ, ਫੋਰਆਰਮ ਚੈੱਕ ਕਰੋ, ਬਿਨਾਂ ਕਿਸੇ ਕੰਮ ਦੇ, ਬਿਨਾਂ ਕਿਸੇ ਗੱਲ ਦੇ ਫੋਰਆਰਮ।
ਹੂੰ। ਅੱਛਾ, ਉਹ ਕੀ ਹੁੰਦਾ?
ਹੂੰ ਹੂੰ ਲੈ ਫੋਰਆਰਮ, ਫੋਰਆਰਮ, ਆਰਮ।
ਥੋੜਾ ਥੋੜਾ। ਸਵੇਰੇ ਕਿੰਨੇ ਵਜੇ ਉੱਠਣਾ ਹੈ? 3 ਵਜੇ?
ਉੱਠ ਜਾਂਗੇ 10 9 ਵਜੇ, ਛੁੱਟੀ ਹੈਗੀ ਆ।
ਆਹੋ। ਸੱਚੀ ਛੁੱਟੀ ਤੈਨੂੰ ਸਵੇਰੇ?
ਕੱਲ ਗੁੱਡ ਫਰਾਈਡੇ ਆ।
ਨਹੀਂ, ਤੂੰ ਆਪਦੇ ਵੱਲੋਂ ਬਣਾਇਆ ਗੁੱਡ ਫਰਾਈਡੇ ਕਿ ਤੇਰੇ ਸਕੂਲ ਵੱਲੋਂ ਗੁੱਡ ਫਰਾਈਡੇ?
ਇਹ ਮੇਰੇ ਲਈ ਗੁੱਡ ਫਰਾਈਡੇ ਆ।
ਮੈਨੂੰ ਪਹਿਲਾਂ ਹੀ ਪਤਾ ਸੀ।
ਹੂੰ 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 ਆ ਛੁੱਟੀ ਏ,
ਕੋਸ਼ਿਸ਼ ਕਰ, ਇੰਨੀਆਂ ਛੁੱਟੀਆਂ ਨਹੀਂ ਮੈਂ ਹੁਣ ਕਰਾਉਣ ਦਿੰਦੀ।
ਆ ਛੁੱਟੀ ਏ ਮਾਤੇ, ਛੁੱਟੀ ਏ।
ਮੈਂ ਵੇਖ ਲੈਣੀ ਮੈਸੇਜ ਤੇਰੇ ਡੈਡੀ ਦੇ ਫੋਨ ਤੇ ਆਇਆ ਕਿ ਨਹੀਂ।
ਜੇ ਆਇਆ ਹੋਇਆ ਫਿਰ ਕੱਲ ਪੀਜ਼ਾ ਖਵਾਉਣਾ ਜੇ।
ਹਾਂ, ਕੀ ਖਵਾਉਣਾ?
ਪੀਜ਼ਾ ਲਾ ਲਓ ਸ਼ਰਤ।
ਪੀਜ਼ਾ ਤੈਨੂੰ ਮਿਲੂਗਾ ਕੱਲ ਨੂੰ। ਪੀਜ਼ਾ ਲਿਆਉਣਾ ਸੀ, ਤੈਨੂੰ ਲਿਆਉਣ ਗਿਆ ਨਹੀਂ ਕੱਲ ਨੂੰ ਤੂੰ।
ਕੱਲ ਨੂੰ ਜਾਣਾ ਸੀ ਟ੍ਰੇਨਿੰਗ ਤੇ, ਡੈਡੀ ਮੰਨੇ ਹੀ ਨਹੀਂ।
ਹੂੰ।
ਕੱਲ ਸਵੇਰੇ ਬੁਲਾਇਆ ਸੀਗਾ।
ਭਾਂਡੇ ਮਾਂਜਦੇ ਮੈਨੂੰ ਨੀਂਦ ਆਉਂਦੀ ਪਈ।
ਮੈਂ ਹੁਣ ਕੁੱਤੀ ਨੂੰ ਦੁੱਧ ਪਾ ਕੇ ਆਉਣਾ, ਮੇਰੇ ਕੰਮ ਬੜੇ ਪਏ ਜੇ। ਕੁੱਤੀ ਨੂੰ ਦੁੱਧ ਪਾਉਣਾ, ਮੈਚ ਵੇਖਣਾ 11 ਵਜੇ ਤੱਕ।
ਕੁੱਤੇ ਨੇ ਆਪ ਵੀ ਪੀਣਾ।
ਸੱਚ ਸਾਡਾ ਨਹੀਂ ਧਰਿਆ ਜੇ ਆਏ।
ਕੁੱਤੇ ਉਵੇਂ ਹੀ ਲੱਕ ਲੈਂਦੇ, ਧਰਨ ਦੀ ਲੋੜ ਹੀ ਨਹੀਂ ਪੈਂਦੀ।
ਅੱਛਾ,
ਯੈਸ।
ਓਕੇ ਬਾਏ ਫਿਰ।
ਅੱਜ ਵੇਹਨੇ ਆ ਮੈਮ ਕੀ ਕਰਦੇ ਪਏ ਨੇ। ਹਾਂਜੀ ਮੈਮ, ਕੀ ਕਰਦੇ ਪਏ ਤੁਸੀਂ?
ਅੱਜ ਬਾਬਾ ਜੀ ਦਾ ਕਮਰਾ ਰਹਿੰਦਾ ਸੀ ਨਾ ਜੇ ਸਾਫ਼ ਕਰਨ ਵਾਲਾ, ਤੇ ਅੱਜ ਸਵੇਰੇ ਸਵੇਰੇ ਇਸ਼ਨਾਨ ਮੈਂ ਕਰ ਲਿਆ।
ਹਾਂਜੀ।
ਉਵੇਂ ਮੈਂ ਲੇਟ ਕਰਦੀ ਆ, ਮੈਨੂੰ ਹੁੰਦਾ ਵੀ ਪਸੀਨਾ ਪਸੂਨਾ ਆ ਜਾਂਦਾ, ਫਿਰ ਔਖਾ ਹੁੰਦਾ।
ਹਾਂਜੀ।
ਤੇ ਹੁਣ ਮੈਂ ਸਵੇਰੇ ਸਵੇਰੇ ਇਸ਼ਨਾਨੇ ਸੋਧ ਕੇ ਤੇ ਹੁਣ ਮੈਂ ਕਿਹਾ ਅੱਜ ਪੱਖਾ ਸਾਫ਼ ਕਰ ਦਿੱਤਾ ਤੇ ਸਾਰੀ ਬਾਬਾ ਸਰੂਪ ਸਾਫ਼ ਕਰਾਂਗੇ ਹੁਣ, ਇੱਧਰ ਵਾਲਾ ਤੇ ਇਹ ਵਾਲਾ ਵੀ, ਤੇ ਇੱਧਰ ਵੀ ਹੈਗਾ ਤੇ ਵਾਲਪੇਪਰ ਚ, ਪਰ ਇੱਥੇ ਫਿਰ ਵੀ ਆਪਾਂ ਸਫਾਈ ਕਰਾਂਗੇ।
ਬਾਬਾ ਜੀ ਦਾ। ਹਾਂਜੀ, ਕਿੱਡਾ ਸੋਹਣਾ ਲੱਗਦਾ। ਹਾਂਜੀ। ਹਾਂਜੀ।
ਤੇ ਇੱਧਰ ਆਪਾਂ ਗੁਟਕਾ ਸਾਹਿਬ ਰੱਖਦੇ ਆ।
ਇੱਥੋਂ ਦੀ ਕਰਾਂਗੇ ਸਫਾਈ, ਫਿਰ ਉਹ ਉੱਪਰੋਂ ਲੈ ਕੇ ਆ ਸ਼ੀਸ਼ਾ। ਬਾਬਿਆਂ ਦੇ ਅੰਦਰ ਕੋਈ ਜ਼ਿਆਦਾ ਖਲਾਰਾ ਤਾਂ ਹੁੰਦਾ ਨਹੀਂ, ਤੁਹਾਨੂੰ ਪਤਾ ਹੈ ਬਾਬੇ ਦੀਆਂ ਫੋਟੋਆਂ ਹੀ ਹੁੰਦੀਆਂ।
ਹਾਂਜੀ।
ਤੇ ਸਾਫ਼ ਕਰਕੇ ਸਾਰਾ ਕੁਝ, ਤੇ ਜਿਹੜੇ ਜਿੰਨਾਂ ਵਿੱਚ ਆਪਾਂ ਰੱਖਦੇ, ਜਿਵੇਂ ਆਹ ਵਾਲੇ ਗੁਟਕਾ ਸਾਹਿਬ, ਇਹਨਾਂ ਨੂੰ ਆਪਾਂ ਵਾਸ਼ ਕਰਕੇ ਸੁਕਾ ਕੇ ਤੇ ਫਿਰ ਗੁਟਕਾ ਸਾਹਿਬ ਵਿੱਚ ਪਾ ਕੇ ਰੱਖ ਦਾਂਗੇ।
ਹਾਂਜੀ।
ਤੇ ਬਾਕੀ ਝਾੜੂ ਪੋਚਾ ਤਾਂ ਡੇਲੀ ਵੀ ਹੁੰਦਾ, ਅੱਜ ਫੇਰ ਡੀਪ ਕਲੀਨ ਕਰ ਦਾਂਗੇ ਚੰਗੀ ਤਰ੍ਹਾਂ, ਰੀਝ ਨਾਲ ਲਾ ਦਾਂਗੇ।
ਹਾਂਜੀ। ਹਾਂਜੀ, ਸਹੀ ਗੱਲ ਹੈ। ਬਾਬੇ ਦੀ ਕਮਰੇ ਦੀ ਤਾਂ ਆਪਾਂ ਵੈਸੇ ਵੀ ਸਫਾਈ ਰੱਖਦੇ ਹਾਂ, ਹਨਾ।
ਰੱਖਦੇ ਆ, ਇਹ ਬੰਦ ਹੀ ਰਹਿੰਦਾ ਇੱਥੇ, ਮਤਲਬ ਬੰਦ ਰਹਿੰਦਾ ਕਰਕੇ ਘੱਟਾ, ਮੈਨੂੰ ਇਹ ਸੀ ਘੱਟਾ ਹੋਊਗਾ ਪਰ ਬਿਲਕੁਲ ਨਹੀਂ। ਪਹਿਲਾਂ ਮੈਂ ਗਿੱਲਾ ਕੱਪੜਾ ਮਾਰਿਆ, ਸੁੱਕਾ ਕੱਪੜਾ ਮਾਰਿਆ, ਐ ਲਿਸ਼ਕ ਗਈਆਂ ਬਾਬਾ ਜੀ ਦੇ ਸਰੂਪ ਜਿਹੜੇ ਲਿਸ਼ਕ ਗਏ।
ਹਾਂਜੀ, ਸਹੀ ਗੱਲ ਹੈ।
ਤੇ ਬਾਕੀ ਅੱਜ ਦਾ ਵਲੌਗ ਤੁਹਾਨੂੰ ਸਾਰਾ ਕਿਵੇਂ ਦਾ ਲੱਗਦਾ? ਰਾਤੀ ਐਂਡ ਨਹੀਂ ਸੀ ਕੀਤਾ, ਹੁਣ ਸਵੇਰ ਹੀ ਅਸੀਂ ਐਂਡ ਕਰ ਰਹੇ ਹਾਂ। ਤੇ ਇਸ ਤੋਂ ਬਾਅਦ ਆਪਣਾ ਅੱਜ ਵਾਲੀ ਸਾਰੇ ਦਿਨ ਦੀ ਰੁਟੀਨ ਜੋ ਵੀ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੈਸੇ ਹੁਣ ਤੱਕ ਆਪਾਂ ਰਸੋਈ ਦਾ ਮੈਂ ਸਾਰਾ ਕੰਮ ਫਿਨਿਸ਼ ਕਰ ਚੁੱਕੀ ਹਾਂ, ਕੱਲਾ ਝਾੜੂ ਮੋਪ ਰਹਿ ਗਿਆ ਹੈ ਤੇ ਜਾਂ ਕੱਪੜੇ ਕੁੱਪੜੇ ਸੈੱਟ ਕਰਨ ਵਾਲੇ ਰਹਿ ਗਏ ਆ। ਤੇ ਕਿਵੇਂ ਦਾ ਲੱਗਦਾ ਵਲੌਗ? ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਤਾਂ ਬਿਲਕੁਲ ਵੀ ਨਾ ਭੁੱਲਿਓ। ਤੇ ਕੁਝ ਕੁ ਭੈਣ ਭਰਾ ਹੈ ਜਿਹੜੇ ਆਪਣਾ ਵੀਡੀਓਜ਼ ਤਾਂ ਵੇਖਦੇ ਆ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਉਹਨਾਂ ਅੱਗੇ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ ਤਾਂ ਜੋ ਸਾਡੇ ਵੀਡੀਓ ਦੇ ਜਿਹੜੇ ਨੋਟੀਫਿਕੇਸ਼ਨ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਆਪਣਾ ਪਿਆਰ ਦਿੰਦੇ ਰਹੋ ਇਸੇ ਤਰ੍ਹਾਂ ਹੀ। ਤੇ ਬੜਾ ਤੁਹਾਡਾ ਧੰਨਵਾਦ ਕਰਦੀ ਆ ਕਿ ਤੁਸੀਂ ਕਿੰਨੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਮੇਰੇ ਕੰਮ ਨੂੰ ਵੇਖ ਕੇ ਵੀ ਤੁਸੀਂ ਕਹਿੰਦੇ ਹੋ ਕਿ ਤੁਸੀਂ ਕੰਮ ਬੜਾ ਸੋਹਣਾ ਕਰਦੇ ਹੋ। ਬਾਕੀ ਤੁਸੀਂ ਸਾਡੇ ਕੰਮਾਂ ਨੂੰ ਬਹੁਤ ਸਲਾਹੁੰਦੇ ਜੇ, ਤੇ ਜਿਵੇਂ ਹੁਣ ਅਸੀਂ ਕੋਈ ਵੀ ਕੰਮ ਕਰਦੇ ਆ ਤੇ ਤੁਸੀਂ ਕਹਿੰਦੇ ਜੇ ਵੀ ਹਾਂ ਤੁਸੀਂ ਹਾਰਡ ਵਰਕ ਕਰਦੇ, ਤੇ ਬਿਲਕੁਲ ਅਸੀਂ ਕੱਲ ਤੁਹਾਨੂੰ ਦਸੀਏ ਅਸੀਂ ਬਿਲਕੁਲ ਦੁਪਹਿਰੇ ਵੀ ਨਹੀਂ ਸੁੱਤੇ ਤੇ ਸਾਰਾ ਦਿਨ ਅਸੀਂ ਲੱਗੇ ਰਹੇ। ਪਹਿਲਾਂ ਘਰ ਦਾ ਕੰਮ ਕੀਤਾ, ਫਿਰ ਅਸੀਂ ਸੂਟ ਕਾਫੀ ਕੱਢ ਲਿਆ। ਮੇਬੀ ਜੇ ਸਾਨੂੰ ਅੱਜ ਸਿਹਤ ਵਧੀਆ ਰਹੀ ਤੇ ਉਸ ਲਾ ਦਾਂਗੇ ਸਿਰੇ, ਕਿਉਂਕਿ ਉਸ ਤੋਂ ਬਾਅਦ ਸਾਡੀ ਰਿਬੌਂਡਿੰਗ ਆ ਤੇ ਮੇਕਅਪ ਆ ਰਿਹਾ ਤੇ ਅਸੀਂ ਹੋ ਜਾਣਾ ਸਲੂਨ ਵੱਲ ਬਿਜ਼ੀ।
ਹਾਂਜੀ।
ਤੇ ਮੇਰਾ ਇਹੀ ਇਰਾਦਾ ਬਣਦਾ ਵੀ ਉਧਰ ਬਿਜ਼ੀ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਇੱਧਰਲਾ ਸਾਰਾ ਕੰਮ ਵਧੀਆ ਵਧੀਆ ਕਰ ਲਵਾਂ।
ਹਾਂਜੀ।
ਸੋ
ਫਿਰ ਟੈਨਸ਼ਨ ਫ੍ਰੀ ਹੋ ਕੇ ਬ੍ਰਾਈਡਲ ਰੈਡੀ ਕਰਾਂਗੇ।
ਸਹੀ ਗੱਲ ਆ।